ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬਟਾਰੀ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ। ਅੰਮ੍ਰਿਤ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ 2 ਸੂਈਆਂ ਵਾ ਤੇ ਇੱਕ ਆ ਗੱਭਣ ਆ। ਬਾਕੀ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਆਪਣੀ ਇਹੀ ਹੁੰਦੀ ਹਰ ਕਿਸੇ ਵੀਡੀਓ 'ਚ ਵੀ ਆਪਣਾ 2 ਟਾਈਮ ਚਵਾਈ ਕਰਕੇ ਪਸ਼ੂ ਖੜੋ, ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖੜੋ, ਪੈਸੇ ਤੁਸੀਂ ਖਰਚਣੇ ਆ। ਸਾਰੀਆਂ ਚੀਜ਼ਾਂ ਵੇਖ ਚਾਖ ਕੇ ਆਪਣੀ ਤਸੱਲੀ ਕਰਕੇ ਪਸ਼ੂ ਲਿਆ ਕਰੋ ਆਪਣੀ ਗਰੰਟੀ ਤੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਭਾਈ, ਬਾਬੇ ਪਾਲਾਂ ਦੀ ਬੜੀ ਕਿਰਪਾ ਸਤਿਗੁਰ ਦੀ।
ਚਲੋ ਵਧੀਆ, ਕਿਰਪਾ ਚਾਹੀਦੀ ਜੀ।
ਹਾਂਜੀ।
ਤੇ ਵੇਖ ਲਿਆ ਮੇਲਾ ਫਿਰ?
ਮੇਲਾ ਵੇਖ ਲਿਆ, ਵੇਖ ਲਿਆ ਵੀ ਭਾਜੀ।
ਮੇਲਾ ਚੰਗਾ ਚੱਲਣ ਦਾ
ਚੱਲਣ ਡਿਆ ਭਾਜੀ, ਹਜੇ ਵੀ ਬਹੁਤ ਜ਼ੋਰਾਂ ਨਾਲ ਮੇਲਾ ਚੱਲਣ ਡਿਆ ਬਾਬੇ ਦਾ।
ਗੋਇੰਦਵਾਲ ਸਾਹਿਬ ਦਾ ਹਨਾ ਮੇਲਾ?
ਹਾਂਜੀ ਹਾਂਜੀ, ਬਹੁਤ ਭਾਜੀ ਚੱਲਣ ਡਿਆ, ਬੜੇ ਲੰਗਰ ਚੱਲਣ ਡੇ ਤਰ੍ਹਾਂ ਤਰ੍ਹਾਂ ਦੇ, ਮਹਾਰਾਜ ਦੇ ਘਰ ਘਾਟਾ ਹੀ ਕੋਈ ਨਹੀਂ ਹਰਪ੍ਰੀਤ ਭਾਜੀ।
ਐਤਕੀ ਫਿਰ 450 ਸਾਲਾ ਦਿਵਸ ਮਨਾਉਂਦੇ, ਉਹਦੇ ਕਰਕੇ ਜ਼ਿਆਦਾ ਹੀ ਐਤਕੀ ਰੌਣਕ।
ਹਾਂਜੀ ਹਾਂਜੀ, ਬਾਬੇ ਜੀ ਹੁਣ ਸਭ ਆਏ ਨਾ ਭਾਜੀ, ਉਹਨਾਂ ਨੇ ਬੜਾ ਕੀਤਾ ਕੰਮ, ਪੀਜੇ ਕਿਧਰੇ ਬਰਗਰ ਕਈ ਕੋ ਚੱਲਣ ਡਿਆ ਤੇ ਸਾਰੀ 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 ਵੱਡੇ ਭਾਜੀ, ਘਾਟਾ ਨਹੀਂ ਮਹਾਰਾਜ ਦੇ ਘਰ ਭਾਜੀ ਕੋਈ।
ਹਾਂਜੀ, ਸਾਰੀ ਵੈਰਾਈਟੀ ਚੱਲਣ ਦੇ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ, ਠੀਕ ਹੈ। ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਭਾਜੀ ਮੇਰਾ ਅੰਮ੍ਰਿਤਪਾਲ ਸਿੰਘ ਜੀ।
ਹਾਂਜੀ,
ਹਾਂਜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ, ਖਿਲਚੀਆਂ ਤੋਂ ਪੈਂਦਾ ਜੇ 2 ਕਿਲੋਮੀਟਰ ਦੂਰ, ਰਈਆ 4 5, ਸੌਰੀ ਭਾਜੀ, ਬਿਆਸ 7 ਤੇ ਬਾਬਾ ਬਕਾਲਾ ਵੀ 7 ਪੈਂਦਾ, ਅੰਮ੍ਰਿਤਸਰ ਪੈਂਦਾ ਜੇ 35 ਕਿਲੋਮੀਟਰ ਤੇ ਤਰਨਤਾਰਨ ਵੀ 35 ਕਿਲੋਮੀਟਰ ਪੈਂਦਾ ਜੇ ਆਪਾਂ ਨੂੰ ਵੀ ਭਾਜੀ, ਕਈ ਵੀਰ ਭਰਾ ਪੁੱਛਦੇ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਖਿਲਚੀਆਂ ਤੋਂ।
ਤੇ ਬਾਕੀ ਗਲੀ ਗੁਲੀ ਦੱਸੀ ਨਹੀਂ ਅੱਜ।
ਗਲੀ ਭਾਜੀ ਸਰਕਾਰੀ ਸਕੂਲ ਲਾਗੋ, ਠੇਕੇ ਲਾਗੋ, 2 ਨੰਬਰ ਗਲੀ, ਠੇਕਾ ਚੁੱਕਿਆ ਗਿਆ ਭਾਜੀ, ਠੇਕਾ ਮੇਰੇ ਮੂੰਹ ਤੇ ਚੜਿਆ ਵਾ।
ਠੀਕ ਹੈ, ਬਸ ਹੁਣ ਅਗਲੀ ਵਾਰੀ ਤੋਂ ਆਧਾਰ ਕਾਰਡ ਨੰਬਰ ਵੀ ਬੋਲ ਦਿਆ ਕਰਨਾ, ਬਾਕੀ ਤੇ ਸਾਰਾ ਕੁਛ ਦੱਸ ਹੀ ਦਈਦਾ।
ਹਾਂਜੀ, ਕੋਈ ਗੱਲ ਨਹੀਂ ਵੱਡੇ ਭਾਜੀ, ਆਧਾਰ ਕਾਰਡ ਦੀ ਵਿੱਚ ਫੋਟੋ ਵਿਖਾ ਦਿਆ ਕਰਾਂਗੇ, ਕਿਹੜੀ ਗੱਲ ਆ ਵੱਡੇ ਭਾਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਭਾਜੀ ਮੇਰਾ 8427418615 ਵੀ ਭਾਜੀ, ਇੱਥੇ WhatsApp ਚੱਲਦਾ ਜੀ।
ਠੀਕ ਹੈ।
ਹਾਂਜੀ
ਤੇ ਚਲੋ ਸ਼ੁਰੂਆਤ ਜਿਹੜੀ ਪਹਿਲੇ ਨੰਬਰ ਤੇ ਇਹ ਤੋਂ ਹੀ ਕਰਨੀ ਹੈ।
ਹਾਂਜੀ।
ਕਿੰਨਾ ਚਿਰ ਹੋਇਆ ਇਹਨੇ ਸੂਈ ਨੂੰ?
ਇਹਨੂੰ ਵੀਰ ਜੀ ਹੋ ਗਏ 20 ਦਿਨ ਵੀ ਭਾਜੀ। ਆਹ ਬੱਚਾ ਜੀ ਸਾਹਮਣੇ।
ਅੱਛਾ, ਵੱਛਾ ਜੀ।
ਵੱਛਾ ਵੱਛਾ ਵੀ ਭਾਜੀ, ਦੋਵਾਂ ਮਗਰੀ ਵੱਛੇ ਆ।
ਤੇ ਦੁੱਧ ਕਿੰਨਾ ਤਿਆਰ ਇਹਦੇ ਕੋਲ
ਇਹ ਘਰ ਵੀ ਭਾਜੀ ਜਿਹੜਾ ਦੁੱਧ ਲੀਟਰ ਵਾਲਾ 8 ਕਿਲੋ ਵੀ ਭਾਜੀ, ਐਵੇਂ 10 ਨਹੀਂ ਕਹਿਣਾ, 11 ਨਹੀਂ ਆਖਣਾ ਵੀ ਭਾਜੀ।
ਹੈਗਾ? ਦੁੱਧ
ਇੱਧਰ ਵੇਖੋ, ਏਦਾਂ ਹੀ ਬਹਿ ਜਾਣਾ।
ਤੋਰੋ ਫਿਰ ਇੱਕ ਵਾਰੀ ਇਹਨੂੰ।
ਆ ਵੇਖ ਲਓ, ਇਹ ਤੁਹਾਨੂੰ ਪਤਾ ਬਟਾਰ ਨੂੰ ਮਿਲਦੀਆਂ ਫਰਿੱਜਾਂ। ਆ ਵੇਖ ਲਓ, ਹੁਣ ਨਾ ਠੰਡ ਆ ਜਾਣ ਲੱਗੀ ਆ, ਹੀਟਰ ਜਾਂ ਗੀਜ਼ਰ ਪਾਵਾਂਗੇ, ਠੰਡੇ ਗਰਮ ਪਾਣੀ ਦੀ ਲੋੜ ਆ।
ਠੀਕ ਹੈ ਜੀ, ਠੀਕ ਆ, ਠੀਕ ਆ।
ਹਾਂਜੀ, ਫੇਸ ਫੂਸ ਵੇਖ ਲਓ ਭਾਜੀ ਕਿੱਡਾ ਸੋਹਣਾ ਵੱਛੀ ਦਾ, ਠੰਡੀ ਬੜੀ ਹਰਪੀ ਭਾਜੀ। ਕੱਦ ਚਲੋ ਮੀਡੀਅਮ ਜਿਆਦੀ ਵੱਡੀ ਨਹੀਂ ਆ। ਇੱਧਰ ਵੇਖ ਲਓ ਹਰਪੀ ਭਾਜੀ, ਏਦਾਂ ਹੀ ਬਹਿ ਜਾਣਾ ਵੱਛੀ ਥੱਲੇ, ਇਹ ਨਾ ਕੋਈ ਵੀਰ ਭਰਾ ਕਵੇ।
ਹਾਂਜੀ ਹਾਂਜੀ, ਠੀਕ ਜੀ।
ਆ ਵੇਖ ਲਓ, ਚਾਰੇ ਥਣ ਇੱਕੋ ਜਿਹੇ ਹਰਪੀ ਭਾਜੀ। ਆ ਪੁੱਤ ਭਾਈ,
ਆ ਜਾ ਬੰਦ।
ਤੇ ਮੁੱਲ ਫਿਰ ਇਹਦਾ?
ਮੁੱਲ ਤੁਸੀਂ ਦੱਸ ਦਿਓ ਵੀ ਭਾਜੀ।
ਜਾਇਜ਼ ਜਿਹਾ ਕਰੀਏ ਫਿਰ।
ਮੁੱਲ ਛੋਟਾ ਜਿਹਾ ਵੀ ਭਾਜੀ, 30,000 ਰੁਪਏ, ਜਿੰਨਾ ਮਾਨ ਤਾਨ ਕਰਾਉਣਾ ਕਰਾ ਲਓ।
27 ਦੀ ਦੇ ਦਈਏ?
ਹਾਂਜੀ।
27 ਦੀ।
ਪੂਰੇ 25।
ਅੱਛਾ, 25 ਦੀ।
25,000 ਦੇ ਦੇਣਾ ਕਰ ਭਾਜੀ।
ਵਿੱਚ ਮਾਨਤਾਨ ਖੁੱਲਾ।
ਮਾਨਤਾਨ ਖੁੱਲਾ ਕਰਾਂਗੇ ਵੀ ਭਾਜੀ, ਵੀਰ ਭਰਾ ਕੋ ਫੋਨ ਲਾਵੇ, ਛੋੜ ਛੱਪਾ ਖੁੱਲਾ ਮਾਨਤਾਨ ਕਰਾਂਗੇ ਵੀ ਭਾਜੀ, ਸੌ ਨਹੀਂ ਆਪਾਂ ਖਾਲੀ, ਜਿੱਦਾਂ ਮਰਜ਼ੀ ਕੋਈ ਵੀਰ ਭਰਾ।
ਕੋ ਫੋਨ ਲਾਵੇ ਇੱਕ ਵਾਰੀ ਹੁਣ। ਠੀਕ ਆ। ਤੇ ਹੁਣ ਆ ਜਿਹੜੀ ਗਾਂ 'ਚ?
ਇਹ ਵੀਰ ਜੀ ਦੂਜਾ ਸੂਆ ਜੀ। ਇਹ ਕੋਈ ਵੀਰ ਬੱਚਾ ਮਹੀਨੇ ਦਾ ਮਿੱਥਰੇ, 20 ਦਾ ਮਿੱਥਰੇ ਸਾਹਮਣੇ ਜੀ, ਜੋ ਕੋ ਗਾੜੀ ਆ,
ਠੀਕ ਹੈ। ਮਹੀਨੇ ਦੇ ਲਾਗੇ ਬੰਨੇ ਤੇ ਬੱਚਾ ਚਲੋ ਹੈਗਾ ਪੱਕਾ ਹੀ ਆ ਥੋੜਾ ਜਿਹਾ।
ਜੋ ਕੋ ਸਾਹਮਣੇ ਆ ਵੀਰ ਜੀ, ਕੋ 20 ਦਾ ਲਾ ਲੇ, ਮਹੀਨੇ ਦਾ ਵੀਰ ਲਾ ਲੇ, ਜੋ ਕੋ ਗਾੜੀ ਆ।
ਠੀਕ ਹੈ ਜੀ।
ਹਾਂਜੀ।
ਤੇ ਦੁੱਧ?
ਦੁੱਧ ਵੀ ਭਾਜੀ 10 ਕਿਲੋ ਹੋਊਗਾ ਵੱਛੀ ਕੋ। ਇੱਧਰ ਵੇਖੋ, ਐਦਾਂ ਹੀ ਭਾਵੇਂ ਥੱਲੇ ਵੜੇ ਰਹੀਏ ਜਿੱਥੇ ਮਰਜੀ। ਆ ਵੇਖ ਲਓ, ਚਵਾ ਪਸਮਾ ਇੱਕ ਨੰਬਰ ਹੋਊਗਾ ਵੱਡੇ ਭਾਜੀ। ਇੱਧਰ ਵੇਖ ਲਓ,
ਠੀਕ ਹੈ। ਠੰਡੀ ਸੀਲ ਆ ਗਈ।
ਆ ਵੇਖ ਲਓ, ਰੇਜੀ ਆ ਭਾਜੀ, ਆ ਲਓ।
ਇੱਕ ਆ ਸਰੂ ਜਿਹਾ ਨਾਲ ਲੱਗਾ ਚੱਲਦਾ ਜੀ?
ਨਹੀਂ ਕਿਤੇ ਭਾਜੀ ਬੂਆ ਪਾਣੀ ਦੇ ਸਿਮਰ ਦਾ ਦੁੱਧ ਨਹੀਂ ਆਉਂਦਾ, ਐਵੇਂ ਕਿਤੇ ਮਾੜਾ ਨਾ ਹੀ ਆ, ਐਵੇਂ ਝੂਠ ਨਹੀਂ ਮਾਰ ਕੇ ਆਪਾਂ ਦੇਣੀ।
ਠੀਕ ਆ।
ਹਾਂਜੀ, ਆ ਵੇਖ ਲਓ ਜਿੱਦਾਂ
ਬਾਕੀ ਇਹ ਆ ਵੀ ਜਿਹੋ ਜੀ ਗਾਂ ਵਾ ਉਹੋ ਜਿਹੀ ਕਿਸੇ ਨੇ ਸਾਂਭੀ ਨਹੀਂ।
ਸਾਹਮਣੇ ਨਹੀਂ ਵੱਡੇ ਵੀਰ ਜੀ, ਭੁੱਖੀ ਮਰੀ ਆ। ਵੇਖ ਲਓ, ਜੇ ਮੈਂ ਤਾਂ ਗੋਹਾ ਲਾਇਆ, ਚਲੋ ਲੀਟਰ ਨੇ ਦਵਾਈ ਮੇਰੇ ਕੋਲ ਨਹੀਂ ਲੱਗੀ, ਐਵੇਂ ਮੈਂ ਕਹੀ ਜਾਵਾਂ।
ਹਾਂਜੀ।
ਹਾਂਜੀ, ਮਾੜਾ ਜਿਹਾ ਲੱਕ ਉੱਚਾ ਭਾਜੀ, ਪਹਿਲਾਂ ਵੇਖ ਲਓ ਜੋ ਵੀਰ ਭਰਾ ਮੁੜ ਕੇ ਇਹਨਾਂ ਕੋ ਕਵੇ ਦੱਸਿਆ ਨਹੀਂ।
ਹਾਂਜੀ ਹਾਂਜੀ।
ਹਾਂਜੀ, ਇਹਦੇ ਵੀਰ ਜੀ ਜਿੱਦਾਂ ਗਾੜੀ ਮੌਸਮ ਠੰਡਾ ਆ ਗਿਆ ਨਾ, ਹੁਣ ਮਟਰ ਆ ਜਾਣੇ, ਸਟਾਲ ਆ ਜਾਣਾ, ਹੁਣ ਵੀ ਦੁੱਧ 13-14 ਕਿਲੋ ਕੋਈ ਵੀਰ ਕਰ ਲਊਗਾ ਜੇ ਸੇਵਾ ਵਾਲੇ ਬਦਲ ਗਿਆ।
ਹਾਂਜੀ।
ਵੇਖ ਲਓ ਇਧਰੋਂ ਭਾਜੀ ਗਾੜ ਕੋ ਮੈਂ ਛੱਡਤੀ ਜੀ, ਇਹ ਨਾ ਕੋਈ ਵੀਰ ਕਵੇ।
ਠੀਕ ਆ। ਚਲੋ ਆ ਜਾਓ, ਲੈ ਆਓ ਫਿਰ।
ਫਿਰ ਹੁਣ ਵੀ ਦੁੱਧ 13-14 ਕਿਲੋ ਵੀ ਭਾਜੀ ਕਰੋਗੀ, ਗਾੜੀ ਮੌਸਮ ਠੰਡਾ ਆ ਗਿਆ ਵਾ। ਹਾਂਜੀ, ਪਾਣੀ ਪੁੱਤ ਡਾਉਂਦੇ ਹੋਣਾ ਜਾ।
ਤੇ ਇਹਦਾ ਫਿਰ ਮੁੱਲ?
ਮੁੱਲ 1000 ਰੁਪਏ ਭਾਜੀ, ਆਪਾਂ ਨੂੰ ਭਾਅ ਨਾਲ ਦੇ ਦੇਣੀ ਆਪਾਂ।
ਕਿੰਨਾ?
ਮੁੱਲ 35 ਕਰਦੇ ਵੀ ਭਾਜੀ, ਜਿੱਦਾਂ ਕੋਈ ਕਰਦਾ ਮਾਰਦਾ ਖੁੱਲਾ ਹੀ।
ਕਿੰਨੇ ਦੀ? 32 ਦੀ?
ਹਾਂਜੀ, ਪੂਰੇ 30,000 ਰੁਪਏ ਭਾਜੀ।
32 ਦੀ? ਅੱਛਾ, 30 ਦੀ।
55,000 ਦਾ ਜਿਹੜਾ ਕੋਈ ਇਕੱਠੀਆਂ ਲਊ, ਹੋਰ ਮਾਨ ਤਾਨ ਭਾਜੀ ਖੁੱਲਾ ਕਰਾਂਗੇ, ਕੋਈ ਵੀਰ ਭਰਾ ਫੋਨ ਲਾਵੇ।
ਠੀਕ ਆ।
ਹਾਂਜੀ, ਖੁੱਲੇ ਖੁੱਲੇ ਕਰਾਂਗੇ ਰੁਪਏ ਭਾਜੀ, ਕੱਲੀ ਕੱਲੀ ਕੋਈ ਵੀਰ ਲਊ, ਖੁੱਲੇ ਕਰਾਂਗੇ, ਮਾਨਤਾਨ ਮੋੜਦੇ ਨਹੀਂ ਰੁਪਏ ਭਾਜੀ ਆਪਾਂ ਕਿਸੇ ਨੂੰ।
ਖੁੱਲਾ ਮਾਨਤਾਨ ਹੋ ਜਾਊਗਾ। ਠੀਕ ਹੈ ਜੀ।
ਹਾਂਜੀ, ਇਹ ਗੱਬਣਾ ਵੀਰ ਜੀ, ਪਹਿਲਾ ਸੂਆ ਵੱਛੀ।
ਤੇ ਹੁਣ ਇੱਕ ਆ ਵੈੜ ਗੱਭਣ ਆ ਗਈ ਹਨਾ? ਸਿੰਗ ਇਹਦੇ ਹੈਗੇ ਆ, ਸਿੰਗ ਕਿਸੇ ਨੇ ਦਗਾਏ ਨਹੀਂ ਆ।
ਸਿੰਘ ਹੈਗੇ ਵੀਰ ਜੀ, ਇਹ ਤਾਂ ਕਿਸੇ ਵੀਰ ਦੇ ਚਲੋ ਪ੍ਰੋਬਲਮ ਕਿਤੇ ਦਵਾਏ ਨਹੀਂ ਗਏ, ਵੱਛੀ ਬੜਿਆਂ ਰੁਪਈਆਂ ਦੀ, ਹੁਣ ਸਿੰਗਾਂ ਦਾ ਵੱਟਾ ਲੱਗਣਾ ਰੁਪਏ ਭਾਜੀ।
ਹਾਂਜੀ।
ਇੱਧਰ ਵੇਖੋ ਵੀਰ ਜੀ, ਪਹਿਲਾਂ ਨਾ ਵੱਛੀਆਂ ਇਦਾਂ ਨਹੀਂ ਥੱਲੇ ਬਹਿਣ ਦਿੰਦੀਆਂ।
ਠੀਕ ਹੈ।
ਅਰੇ ਪੁੱਤ ਓਏ, ਪਹਿਲੇ ਸੂਏ ਸੂਣਾ ਰੁਪਏ ਭਾਜੀ।
ਇਹ ਪਹਿਲਾ ਸੂਆ ਸੂਣਾ ਹੈ ਇਹਨੇ ਜੇ ਗੱਭਣ।
ਆ ਵੇਖ ਲਓ, ਥਣ ਵਿਖਾ ਦੋ ਵੀ ਭਾਜੀ, ਇਹਨਾਂ ਕੋ ਕਵੇ ਨਿੱਕਾ ਵਾ।
ਚਲੋ।
ਆ ਵੇਖ ਲਓ, ਇਧਰੋਂ ਨਹੀਂ ਇਧਰੋਂ ਬਹਿਣਾ।
ਹਾਂਜੀ ਹਾਂਜੀ, ਥਣ ਤੇ ਪ੍ਰੋਪਰ ਚਵਾਈ ਵਾਲਾ ਬਣਨਾ ਵਾ।
ਵੇਖ ਲਓ ਵੱਡੇ ਭਾਜੀ, ਗੱਬਣ ਵੱਛੀ ਨਹੀਂ ਜਿੱਦਾਂ ਬਹਿਣ ਦਿੰਦੀ।
ਠੀਕ ਆ।
ਆ ਵੇਖ ਲਓ,
ਚਲੋ ਖੋਲੋ ਹਾਂ ਫਿਰ ਤੋਰ ਦਈਏ। ਬਾਕੀ ਜਰਾ ਭਲਾ ਭੁਲਾ ਲੱਥ ਗਈਆਂ, ਥਣ ਪ੍ਰੋਪਰ ਹੱਥ ਚ ਆਉਣ ਵਾਲਾ ਵਾ।
ਥਣ ਬਹੁਤ ਕੱਢੂਗੀ ਹਰਪੀ ਭਾਜੀ।
ਬਾਕੀ ਅਜੇ ਤਿਆਰ ਹੋਣੀ ਆ, ਅਜੇ ਕਿਹੜਾ ਸੂਪੀ ਆ।
ਹਾਂਜੀ ਵੀਰ ਜੀ, ਹਫਤਾ ਪਿਆ ਜੇ ਸੂਣ ਚ ਆ, ਬਸ ਸਿੰਗਾਂ ਦਾ ਵੱਛੀ ਨੂੰ ਹਰਪੀ ਭਾਜੀ ਵੱਟਾ ਵਾ।
ਠੀਕ ਆ।
ਹਾਂਜੀ,
ਤੇ ਥਣ ਵੀ ਚੰਗਾ ਗੈਪ ਤੇ ਦੂਰ ਦੂਰ ਜਿਹੜਾ ਥਣ ਆ।
ਇੱਧਰ ਵੇਖੋ ਭਾਜੀ, ਆ ਵੇਲੋ, ਇਹ ਨਾ ਕੋਈ ਵੀਰ ਕਵੇ। ਆ ਵੇਲੋ।
ਚਲੋ ਅੱਜ ਫਿਰ ਲੈ ਆ।
ਇਧਰੋਂ ਮਗਰੋਂ ਵਿਖਾਲ ਦੋ ਵੱਡੇ ਭਾਜੀ, ਆ ਵੇਲੋ।
ਬਾਕੀ ਇਸ ਤਰ੍ਹਾਂ ਹੀ ਰੱਸੀ ਸੁੱਟ ਦੇਣੀ ਆ ਤੇ।
ਐਦਾਂ ਨਹੀਂ ਜੇ ਕੋਈ ਬਹਿਣ ਦਿਆ, ਵੇਲੋ, ਜਿੱਥੇ ਮਰਜੀ ਉੱਤੇ ਥੱਲੇ ਹੱਥ ਫੇਰੀ ਜਾਵਾਂ।
ਥੋੜਾ ਡਰਦੀ ਆ।
ਕਿੱਥੇ ਚੱਲ ਜਾਏਗੀ? ਬੂਹਾ ਬੰਦ ਹੈ। ਕਿੱਥੇ ਚੱਲ ਜਾਏਗੀ?
ਇੱਕਦਮ ਜਿਹੜਾ ਵਾ ਡਰ ਗਈ ਆ।
ਕਿੱਥੇ ਜਾਏਗੀ? ਕਿੱਥੇ ਜਾਏਗੀ?
ਚਲੋ ਆ ਜਾਓ, ਲੈ ਆਓ, ਕੋਈ ਨਹੀਂ।
ਕਿੱਥੇ ਜਾਏਗੀ?
ਉਹ ਤਰ੍ਹਾਂ ਇਹ ਆ ਵੀ ਹੈਗੀ ਪੂਰੀ ਸੀਲਸ ਲੱਗ ਗਿਆ ਜੀ।
ਪੂਰੀ ਪੂਰੀ ਹਰਪੀ ਭਾਜੀ, ਸੀਲ ਸਾਊ ਠੰਡੀ ਦੀ ਆਪਣੀ ਗਰੰਟੀ ਆ ਵੱਡੇ ਭਾਜੀ, ਭਾਈ ਛੋਟਾ ਜਵਾਕ ਥੱਲੇ ਬੈਠਾ ਰਵੇ।
ਠੀਕ ਹੈ ਜੀ।
ਗਾਂ ਨਹੀਂ ਭਾਜੀ ਗਰਮ ਲਈ, ਤੁਹਾਨੂੰ ਪਤਾ ਮੈਂ ਵੀ ਕੱਲਾ ਬੰਦਾ ਵਾਂ। ਨਹੀਂ ਗਰਮ ਡੰਗਰ ਨਹੀਂ ਆਪਾਂ ਨੂੰ ਵਾਰਾ ਖਾਂਦਾ ਹਰਪੀ ਭਾਜੀ।
ਹਾਂਜੀ ਹਾਂਜੀ। ਠੀਕ ਆ।
ਹਾਂਜੀ।
ਤੇ ਇਹਦਾ ਫਿਰ ਮੁੱਲ?
ਮੁੱਲ ਭਾਜੀ ਜੇ ਤੇ ਸਿੰਗਾਂ ਦੇ ਫਿਰ ਤੇ ਵੱਛੀ 50,000 ਦੀ।
ਹਾਂਜੀ।
ਹੁਣ ਆਪਾਂ ਜਾਇਜ਼ ਹੀ ਕਰ ਦਈਏ ਗੱਲ।
ਜੇ ਅੱਜ ਹੀ ਕਰੀਏ ਕਿ
37,000 ਰੁਪਏ ਜਿੰਨੇ ਦੀ ਕਹੋਗੇ ਦੇ ਦਾਂਗੇ।
35 ਦੀ ਦੇ ਦਈਏ?
ਹਾਂਜੀ।
35 ਦੀ ਦੇ ਦਈਏ?
ਹੋਰ ਛੱਡ ਦਾਂਗੇ ਭਾਈ, ਕੋਈ ਗੱਲ 33,000 ਦੀ ਵੱਛੀ ਦੇ 33,000।
33 ਦੀ। ਤੇ ਦੁੱਧ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਵੀਰ ਜੀ ਵੇਖੋ ਨਾਰਮਲ ਸੇਵਾ 10 ਕਿਲੋ ਦੇਈ ਜਾਊਗੀ ਗਾੜੀ ਕੇ ਵੀਰ ਭਰਾ ਦੀ ਸੇਵਾ, 12 ਕੋ ਚੋਲੇ 13 ਚੋਲੇ ਆਪਣੀ ਸੇਵਾ ਵੀ ਭਾਜੀ।
ਹਾਂਜੀ ਹਾਂਜੀ।
ਹਾਂ, ਜਿਹੜੀ ਗੱਲ ਹੈ ਡੱਬਾ ਬੰਦ ਆ ਭਾਜੀ, ਆਪਾਂ ਡੱਬਾ ਬੰਦ ਦੇਣਾ, ਆਪਾਂ ਕਿਹੜੇ ਲੀਟਰ ਮਾਰੇ ਆ।
ਠੀਕ ਆ।
ਹਾਂਜੀ, ਆਪਾਂ ਥਣ ਟਿੱਪ ਕੇ ਲਈਓ, ਥਣ ਟਿੱਪ ਕੇ ਖੜੇ, ਪਿੱਛੇ ਦੀ ਆਪਣੀ ਗਰੰਟੀ ਭਾਜੀ ਜੇ ਮਾਰੇਗਾ।
ਤੇ ਬਾਕੀ ਇਹ ਆ ਕਿ ਫੋਨ ਲਾਵੇ, ਮਾਨ ਤਾਨ ਖੁੱਲੇ।
ਫੋਨ ਲਾਵੇ ਹਰਪੀ ਭਾਜੀ, ਮਾਣ ਕਰਾਂਗੇ ਖੁੱਲਾ, ਅੱਗੇ ਵੀਰ ਭਰਾ ਨੂੰ ਮੋੜ ਦੇਣੀ, ਜਿੱਦਾਂ ਅੱਗੇ ਕਰਦੇ ਨਾ ਆਪਾਂ ਮਾਣ ਤਾਨ, ਉਦਾਂ ਹੀ ਵਡਾਰੇ ਨੂੰ ਹੋਣਗੇ ਵੀਰ ਜੀ।
ਠੀਕ ਹੈ ਜੀ।
ਹਾਂਜੀ ਭਾਜੀ।
ਤੇ ਬਾਕੀ ਆਪਣੀ ਸਮਝਣਾ ਕਿ ਵੇਖ ਕੇ ਚਵਾਈ ਕਰਕੇ ਤਸੱਲੀ ਕਰਕੇ ਹੀ ਖੜੇ ਜੀ।